ਪੰਜਾਬੀਆਂ ਨੇ ਕਰਤਾ ਵੀ ਚੰਡੀਗੜ੍ਹ ਸੀਲ ਤੇ ਪਾਤੀਆਂ ਧੂੰਮਾਂ। ਤੇ ਕਿਸੇ ਨੇ ਕਦੇ ਸੋਚਿਆ ਨਹੀਂ ਹੋਣਾ ਵੀ ਪੰਜਾਬ ਯੂਨੀਵਰਸਿਟੀ ਦੇ ਲਈ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦਾ ਇੰਨਾ ਵੱਡਾ ਇਕੱਠ ਹੋ ਜਾਊਗਾ ਤੇ ਵਿਦਿਆਰਥੀਆਂ ਨੂੰ ਇੰਨਾ ਵੱਡਾ ਹੁੰਗਾਰਾ ਮਿਲੂਗਾ। ਹਰ ਇੱਕ ਸ਼ਖਸ ਨੇ, ਹਰ ਇੱਕ ਪੰਜਾਬੀ ਨੇ, ਹਰ ਇੱਕ, ਭਾਵੇਂ ਉਹ ਸਿਆਸੀ ਲੀਡਰ ਹੋਵੇ, ਚਾਹੇ ਉਹ ਕਿਸਾਨ ਯੂਨੀਅਨ ਹੋਵੇ, ਚਾਹੇ ਕੋਈ ਵੀ ਬੰਦਾ ਹੋਵੇ, ਉਹਨਾਂ ਦੇ ਹੱਕ ਦੇ ਵਿੱਚ ਖੜ੍ਹ ਗਏ ਤੇ ਪਾਤੀਆਂ ਧੂੰਮਾਂ ਤੇ ਲਾ ਤੇ ਜੈਕਾਰੇ ਤੇ ਸਾਰੇ ਪੰਜਾਬ ਯੂਨੀਵਰਸਿਟੀ ਦੇ ਹੱਕ 'ਚ ਖੜ੍ਹ ਗਏ, ਉਹਨਾਂ ਵਿਦਿਆਰਥੀਆਂ ਦੇ ਹੱਕ 'ਚ ਖੜ੍ਹ ਗਏ ਜਿਨ੍ਹਾਂ ਦਾ ਭਵਿੱਖ ਹੈ ਉਹ, ਜਿਨ੍ਹਾਂ ਦੀ ਮਾਂ ਹੈ ਉਹ, ਜਿਨ੍ਹਾਂ ਦਾ ਉਹ ਦੂਜਾ ਘਰ ਹੈ। ਅੱਜ ਇੱਕ ਵਾਰ ਫਿਰ ਸਾਬਤ ਕਰਤਾ ਵੀ ਪੰਜਾਬੀ ਜਿੱਥੇ ਵੀ ਜਾਂਦੇ ਆ, ਧੂੰਮਾਂ ਪਾਉਂਦੇ ਆ ਤੇ ਆਪਣੀ ਜਿੱਤ ਹਾਸਲ ਕਰਦੇ ਆ ਤੇ ਆਪਣੀ ਜਿੱਤ ਦਾ ਝੰਡਾ ਗੱਡਦੇ ਆ। ਅੱਜ ਫਿਰ ਸਾਬਤ ਕੀਤਾ ਇੱਕ ਵਾਰੀ ਪੰਜਾਬੀਆਂ ਨੇ ਤੇ ਆਪਣਾ ਦਾਅਵਾ ਠੋਕਿਆ।